ਸਮਰਾੜਾ ਦੇ ਨਜ਼ਦੀਕੀ ਪਿੰਡ ਟੋਟਲਪੁਰ ਦੇ ਵਿੱਚ ਜਦੋਂ ਗੁਰੂ ਘਰ ਦੇ ਵਿੱਚ ਇੱਕ ਅਨਾਉਂਸਮੈਂਟ ਹੁੰਦੀ ਹੈ ਤਾਂ ਪਿੰਡ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਪੈ ਜਾਂਦਾ ਹੈ ਅਖੀਰਕਾਰ ਅਜਿਹੀ ਕਿਹੜੀ ਅਨਾਉਂਸਮੈਂਟ ਹੁੰਦੀ ਹੈ ਜਿਸ ਦੇ ਕਾਰਨ ਪਿੰਡ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਪੈ ਜਾਂਦਾ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਸਮਰਾੜਾ ਦਾ ਇਹ ਪਿੰਡ ਟੋਟਲਪੁਰ ਹੈ ਜਿੱਥੇ ਬੀਤੀ ਰਾਤ 2 ਵਜੇ ਦੇ ਕਰੀਬ ਘਰ ਦੀ ਚਾਤ ਦੇ ਉੱਤੇ ਇੱਕ ਜੰਗਲੀ ਜਾਨਵਰ ਦਿਖਾਈ ਦਿੱਤਾ ਤਾਂ ਉਸ ਤੋਂ ਬਾਅਦ ਪਿੰਡ ਵਿੱਚ دہشت ਦਾ ਮਾਹੌਲ ਪੈਦਾ ਹੋ ਜਾਂਦਾ ਹੈ ਜਿਸ ਦੀ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਜਾਂਦੀ ਹੈ ਤਾਂ ਅੱਧੀ ਰਾਤ ਨੂੰ 3 ਵਜੇ ਪਿੰਡ ਵਾਸੀ ਇਕੱਠੇ ਹੋ ਜਾਂਦੇ ਨੇ ਅਤੇ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਜਾ ਕੇ ਲਾਊਡ ਸਪੀਕਰ ਤੇ ਰਾਹੀਂ ਅਨਾਉਂਸਮੈਂਟ ਕਰਵਾ ਦਿੱਤੀ ਜਾਂਦੀ ਹੈ ਅਤੇ ਇਹ ਕਿਹਾ ਜਾਂਦਾ ਹੈ ਕਿ ਪਿੰਡ ਦੇ ਵਿੱਚ ਜੰਗਲੀ ਜਾਨਵਰ ਜਾਨੀ ਚੀਤਾ ਆ ਗਿਆ ਹੈ ਅਤੇ ਹਰੇ ਇੱਕ ਪਰਿਵਾਰ ਆਪਣਾ ਆਪਣੇ ਬੱਚਿਆਂ ਨੂੰ ਅਤੇ ਪਾਲਤੂ ਜਾਨਵਰਾਂ ਨੂੰ ਬਚਾ ਕੇ ਰੱਖਣ ਇਸ ਦੀ ਸੂਚਨਾ ਫਿਰ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਹੈ ਮੌਕੇ ਤੇ ਪਹੁੰਚੇ ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਦੱਸਿਆ ਹੈ ਕਿ ਸੀਸੀਟੀਵੀ ਦੇ ਵਿੱਚ ਚੀਤੇ ਵਰਗਾ ਜਾਨਵਰੀ ਲੱਗ ਰਿਹਾ ਹੈ ਪਰ ਅਸੀਂ ਹੁਣ ਵਿਭਾਗ ਵਾਈਲਡ ਲਾਈਫ ਨੂੰ ਵੀ ਸੂਚਨਾ ਦਿੱਤੀ ਹੈ ਅਤੇ ਇਸ ਦੇ ਸਬੰਧਤ ਵਿਭਾਗ ਵਾਲੇ ਆ ਕੇ ਹੁਣ ਇਸ ਦੀ ਜਾਂਚ ਵੀ ਕਰਨਗੇ ਪਿੰਡ ਵਾਲੇ ਆਪਣੇ ਬੱਚਿਆਂ ਦੇ ਤੇ ਆਪਣੀ ਜਾਨਵਰਾਂ ਦਾ ਖਾਸ ਧਿਆਨ ਰੱਖਣ ਮੈਂ ਨਾ ਜਗਜੀਤ ਸਿੰਘ ਆ ਜੀ ਕਿ ਕੀ ਮਾਮਲਾ ਹੋਇਆ ਤੁਹਾਡੇ ਨੇ ਕਹਿੰਦੇ ਚਿੱਟਾ ਆ ਗਿਆ ਅੱਡੇ ਮੇਰੀ ਮੈਸਜ ਸਰਪੰਚਾ ਦਵਿੰਦਰਪੁਰ ਤੇ ਸਾਨੂੰ ਸਵੇਰ ਨੂੰ ਅੱਜ ਸੂਚਨਾ ਮਿਲੀ ਕਿ ਜਗਰ ਸਿੰਘ ਦੇ ਮਕਾਨ ਦੇ ਉੱਤੇ ਚਿਤਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੀ ਸੀਸੀਟੀਵੀ ਕੈਮਰੇ ਤੋਂ ਸੀ ਢਾਰਲ ਹੋਈ ਹੈ ਪੂਰੇ ਨਗਰ ਨੂੰ ਮੰਨ ਲਓ ਸਾਰੇ ਜਿਹਨਾਂ ਦੇ ਜਿੰਨਾਂ ਦੇ ਅੱਲਾ ਦੇ ਵਿੱਚ ਨਗਰ ਦੇ ਸਾਰਿਆਂ ਕੋਲ ਭੇਜ ਦਿੱਤੀ ਗਈ ਹੈ ਤੇ ਨਾਲ ਹੀ ਅਸੀਂ ਪੁਲਿਸ ਚੌਕੀ ਖਿੱਡੋ ਦੇ ਇੰਚਾਰਜ ਸਰਦਾਰ ਮਹਿੰਦਰ ਸਿੰਘ ਨੂੰ ਸੂਚਿਤ ਕਰਤਾ ਕਿ ਇਦਾਂ ਦਾ ਗੱਲ ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਮਨਪੋਆ ਨੂੰ ਸੂਚਨਾ ਦਿੱਤੀ ਜੋ ਤੇ ਹੁਣ ਸਾਡੇ ਕੋਲ ਇਸ ਟਾਈਮ ਐਸਐਸ ਸੁਮਰਾਲਾ ਦਾ ਪਵਿੱਤਰ ਸਿੰਘ ਜੀ ਪੰਚੇ ਨਵੀਂ ਟੀਮ ਦੇ ਨਾਲ ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੁਟੇਜ ਸੀਸੀਟੀਵੀ ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਉਹਦੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਇਹ ਵਾਕਈ ਕੀਤਾ ਹੀ ਹੈ ਕਿ ਇਹ ਕੀਤਾ ਆਪਣੇ ਦੇ ਵਿੱਚ ਆ ਤੇ ਲੋਕ ਆਮ ਘਰਾਂ ਬਾਹਰ ਰਹਿੰਦੇ ਨੇ ਦਹਿਸ਼ਤ ਦਾ ਮਾਹੌਲ ਹੋ ਜੂਗਾ ਹਾਂ ਬਿਲਕੁਲ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ ਤੇ ਲੋਕ ਡਰੇ ਹੋਏ ਨੇ ਤੇ ਅਸੀਂ ਅਨਾਉਂਸਮੈਂਟ ਰਾਹੀਂ ਗੁਰਦਵਾਰ ਸਾਹਿਬ ਤੋਂ ਪਿੰਡ ਨੂੰ ਅਲਰਟ ਵੀ ਕਰ ਚੁੱਕੇ ਆ ਤੇ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਮੱਤਿਆਂ ਨੂੰ ਵੀ ਪੂਰੇ ਆਪਣੇ ਧਿਆਨ ਨਾਲ ਰੱਖਿਆ ਜਾਵੇ ਤੇ ਆਪ ਵੀ ਜੇ ਆਪਣੇ ਖੇਤਾਂ ਦੇ ਵਿੱਚ ਜਾਣਾ ਕੰਮ ਕਰਨ ਲਈ ਤਾਂ ਪੂਰੇ ਸੁਚੇਤ ਹੋ ਕੇ ਜਾਣਾ ਪਿੰਡ ਦੇ ਵਿੱਚ ਨੁਕਸਾਨ ਕੀ ਕੀਤਾ ਹੋਇਆ ਹੈ ਪਿੰਡ ਦੇ ਵਿੱਚ ਨੁਕਸਾਨ ਇਹ ਆ ਵੀ ਜਿਹੜੀ ਕਲੌਨੀਆਂ ਨੇ ਉੱਥੋਂ ਪਤਾ ਲੱਗਿਆ ਵੀ ਉੱਥੇ ਦੋ ਕੁੱਤੇ ਜਿਹੜੇ ਉਹਨਾਂ ਤੇ ਹਮਲਾ ਕੀਤਾ ਗਿਆ ਵੀ ਉਹਨਾਂ ਵਿੱਚੋਂ ਇੱਕ ਕੁੱਤਾ ਤਾਂ ਖਾ ਲਿਆ ਗਿਆ ਤੇ ਦੂਜੇ ਨੂੰ ਵੀ ਕਾਫੀ ਜ਼ਖਮ ਦਿੱਤਾ ਗਿਆ ਬੰਨੇ ਹੁਕੂਤ ਦੇ ਦੋਨਾਂ ਤੇ ਹਮਲਾ ਕੀਤਾ ਤੇ ਉਤੋਂ ਵਿਸ਼ਵਾਸ ਹੋ ਗਿਆ ਵੀ ਵਾਕਈ ਕੀਤਾ ਹੀ ਮੇਰਾ ਨਾਮ ਜੀ ਗੁਰਦੀਪ ਸਿੰਘ ਜੀ ਪੈਂਟ ਆਰਡਰ ਵਰਜੀ ਕੀ ਹੋਇਆ ਕੀ ਘਟਨਾ ਰੇ ਰਾਤ ਨੂੰ ਜੀ 2:00 ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗੀ ਹੋਰੇ ਲੋੜ ਦੀ ਵੀ ਅਸੀਂ ਵੀ ਚਲੋ ਦੇਖੀਏ ਕੀ ਆ ਮੈਂ ਕੈਮਰਾ ਚੈੱਕ ਕੀਤੇ ਤਾਂ 2:00 ਵਜੇ ਦੇਖਿਆ ਵੀ ਕੈਮਰੇਆਂ ਚੱਤਾ ਸੀਗਾ ਜੀ ਇਹ ਅੱਜ ਆ ਰਾਤ ਦੀ ਜੀ ਕਿੰਨੇ ਕ ਵ 2 ਵਜੇ ਦੇਖਿਆ 2 ਵਜੇ ਪੂਰੇ ਜੀ ਉਹ ਕਿੰਨਾ ਕ ਟਾਈਮ ਰਿਹਾ ਉਹ ਕੋਠੇ ਤੇ ਰਿਹਾ ਘੱਟੋ ਘੱਟ 11 12 ਮਿੰਟ ਉਸ ਤੋਂ ਬਾਅਦ ਫਿਰ ਆਪਣੀ ਉਹ ਸਾਹਮਣੇ ਗੱਡੀ ਖੜੀ ਆਈ ਉਹ ਥੱਲੇ ਵੜ ਗਿਆ ਤੇ ਉਸ ਤੋਂ ਬਾਅਦ ਫੇਰ ਨਹੀਂ ਦੇਖਿਆ ਜੀ ਪਹਿਲਾਂ ਵੀ ਕਦੇ ਦੇਖਿਆ ਨਹੀਂ ਪਹਿਲਾਂ ਨਹੀਂ ਦੇਖਿਆ ਪਰसों ਉਹਨਾਂ ਕੀ ਦੋ ਕੁੱਤੇ ਜ਼ਰੂਰ ਪਾਉਣੇ ਉਧਰ ਕਲੋਨੀਆਂ ਚ ਖਾਦੇ ਨੇ ਵੀ ਕਈ ਜਾਨਵਰ ਨੇ ਕੋਡੇ ਘਰੇ ਵੀ ਕੋਈ ਜ਼ਰੂਰ ਦਾ ਨੁਕਸਾਨ ਤਾਂ ਨਹੀਂ ਨਹੀਂ ਆਪਣੇ ਨੁਕਸਾਨ ਕੋਈ ਨਹੀਂ ਵੀ ਹੋਇਆ ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ ਬਾਹ ਜਿਹੜੇ ਲਾਗਪਾ ਘਰ ਸੀਗੇ ਉਹਨਾਂ ਨੂੰ ਤਲਾਹ ਦੇਤੀ ਸੀ ਚਲੋ ਆਪਣਾ ਥੋੜਾ ਲਾਸਮੈਂਟ ਕਰਵਾ ਲਈਤੋ ਲਾਸਮੈਂਟ ਜੀ 3.50 6.50 ਤੱਕ ਲਾਸਮੈਂਟ ਕਰਾਤੀ ਸੀ ਜੀ ਤੇ ਹੁਣ ਕੀ ਅੱਗੇ ਪਿੰਡਾਂ ਵਾਲਿਆਂ ਨੂੰ ਕੀ ਕਿਤੇ ਨੱਕ ਲਾਜੋ ਹਾਂ ਨੱਕਾ ਲਾ ਕੇ ਚਲੋ ਐਂ ਜੀ ਫੜਿਆ ਜਾਵੇ ਇਹਨੂੰ ਚਲੋ ਕਿਸੇ ਦਾ ਚਲੋ ਨੁਕਸਾਨ ਹੋਣਾ ਵੱਜ ਜਾਵੇ ਕਦੇ ਹਾਂਜੀ ਅਸੀਂ ਪਿੰਡ ਟੋਡਰਪੁਰ ਪਹੁੰਚੇ ਜੀ ਇੱਥੇ ਸਾਨੂੰ ਤਲਾਹ ਮਿਲ ਗਿਆ ਵੀ ਚੀਤਾ ਮਤਲਬ ਆ ਗਿਆ ਏ ਸਰ ਔਰ ਨੱਜਰ ਸਿੰਘ ਦੇ ਘਰੇ ਅਸੀਂ ਮਹਿਕਮਾ ਇਹਨੂੰ ਸੰਬੰਧਿਤ ਮਹਿਕਮੇ ਨੂੰ ਇਨਫੋਰਮ ਕਰਤਾ ਜੀ ਉਹ ਵੀ ਪਹੁੰਚ ਰਹੇ ਨੇ ਦੇਖੋ ਸ਼ਾਨ ਵੀ ਕੀਤੀ ਦੇਖੇ ਸੀ ਜੀ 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 ਕੈਮਰੇ ਸਾਡੇ ਮਤਲਬ ਅਸੀਂ ਫੁਟੇਜ ਕੱਢਾ ਸੰਭਾਲ ਰਹੇ ਆ ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਆ ਜੀ ਕੋਈ ਦਾਨਵਰ ਵਗੈਰਾ ਜਾਂ ਕਿਸੇ ਦਾ ਕੋਈ ਹਮਲਾ ਵੀ ਕੀਤਾ ਨਹੀਂ ਕਿਵੇਂ ਹੁਣ ਲੇਟੈਸਟ ਸੁਣੀ ਪਤਾ ਲੱਗਿਆ ਵੀ ਇੱਕ ਦਿਨ ਪਹਿਲਾਂ ਦੋ ਡੌਗੀਆਂ ਨੂੰ ਇਹਨਾਂ ਨੇ ਮਤਲਬ ਖਾਦਾ ਪਰ ਨਾਰਮਲੀ ਲੱਗੇ ਸੀ ਇਹ ਪਿੰਡੇ ਵਸੇ ਵੀ ਚਲੋ ਕੁਝ ਹੋਰ ਕੋਈ ਗੱਲਬਾਤ ਨਾ ਹੋਵੇ ਔਰ ਇਹ ਹੁਣ ਯਕੀਨ ਹੋ ਗਿਆ ਵੀ ਇੱਥੇ ਜਰੂਰ ਆਇਆ ਹੋਇਆ ਜਾਨਵਰ ਚਿਤਾ ਜੀ ਇਹਨੂੰ ਲੈਟਰ ਪ੍ਰਿੰਟ ਵਿੱਚ ਕੋਈ ਕਿਸ ਕੀਤਾ ਜਾ ਰਿਹਾ ਤੋ ਡੋਲ ਫੋਟੋ ਕੋਈ ਨਕਲ ਲਗਾਇਆ ਜਾ ਰਿਹਾ ਬਿਲਕੁਲ ਸਰ ਬਿਲਕੁਲ ਜੀ ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਸਬੰਧਤ محکمہ ਵੀ ਆ ਗਿਆ ਸੀ ਜਲਦੀ ਕਵਰ ਕਰ ਲਾਂਗੇ ਪਿੰਡ ਵਾਲੇ ਕੀ ਕਹਿਣਾ ਚਾਹੁੰਦੇ ਪਿੰਡ ਵਾਸੀ ਤਾਂ ਮਤਲਬ ਸਤਿਜਤ ਰਹਿਣ ਜੀ ਜੇ ਕਿਤੇ ਦਿਖਾਈ ਦੇਂਦਾ ਤੁਰੰਤ ਸਾਨੂੰ ਦੱਸਣ ਜੀ ਗਲਤ ਬੈਂਕ ਕੇ ਬਿਨਾ ਗੱਲ ਹੋਗੀ ਜੀ ਜੀ ਹੋਗੀ ਜੀ ਡੀਐਫਓ ਸਾਹਿਬ ਨਾਲ ਵੀ ਹੋਗੀ ਉਹ ਵੀ ਪਹੁੰਚ ਰਹੇ ਨੇ ਜੇ ਚਿਤਾ ਦਿਖਦਾ ਤਾਂ ਉਹਨੂੰ ਫੜਨ ਲਈ ਕੀ ਤਿਆਰੀ ਕੀਤੀ ਜੀ ਹੁਣ ਉਹਨਾਂ ਨੇ ਦੇਖੋ ਜੀ ਰੇਂਜ ਅਫਸਰ ਦਾ ਮੇਰੀ ਹੁਣੇ ਗੱਲ ਹੋਈ ਆ ਰਸਤੇ 'ਚ ਨੇ ਬਕਾਇਦਾ ਇਹਨਾਂ ਕੋਲ ਟੀਮ ਆ ਜੀ ਇਹ ਫੋਰਸ ਆ ਇਹਨੂੰ ਪੂਰੇ ਤਰੀਕੇ ਨਾਲ ਗ੍ਰਿਪ ਕਰਨਗੇ ਇਹਨੂੰ ਫੜਨਗੇ ਜੀ ਬਿਨਾਂ ਨੁਕਸਾਨ ਤੋਂ ਜੀ